ਦੋਸਤੋ, ਅਸੀਂ ਅੰਕਲ ਜਗਰਾਜ ਸਿੰਘ ਜੀ ਕੋਲੇ ਬੈਠੇ ਹਾਂ। ਅਸੀਂ ਤੁਹਾਨੂੰ ਨੀਚੇ ਦੋ ਪਰਸਨਾਂ ਨਾਲ ਮਿਲਾਇਆ ਸੀਗਾ ਕਿ ਉਹ ਇਹਨਾਂ ਤੋਂ ਦਵਾਈ ਲੈ ਕੇ ਠੀਕ ਹੋਏ ਨੇ। ਆਪਣੀ ਜ਼ੁਬਾਨੀ ਦੱਸਣਗੇ ਕਿ ਇਹਨਾਂ ਨੇ ਕਿਹੜੀ ਕਿਹੜੀ ਜਿਹੜੀ ਬਿਮਾਰੀਆਂ ਦਾ ਇਲਾਜ ਕੀਤਾ, ਕਿੰਨੇ ਲੋਕ ਠੀਕ ਹੋ ਕੇ ਗਏ ਨੇ ਔਰ ਇਹਨਾਂ ਨੂੰ ਕਿੰਨਾ ਟਾਈਮ ਕੰਮ ਕਰਦੇ ਨੂੰ ਹੋ ਗਿਆ। ਹਾਂਜੀ ਅੰਕਲ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਸ੍ਰੀ ਅਕਾਲ।
ਤੁਹਾਡੇ ਬਾਰੇ ਬੜੀ ਚਰਚਾ ਸੁਣੀ ਆ ਜੀ ਵੀ ਤੁਹਾਡੇ ਕੋਲੋਂ ਲੋਕ ਬੜੇ ਠੀਕ ਹੋ ਕੇ ਗਏ ਨੇ, ਜਿਨ੍ਹਾਂ ਦੀਆਂ ਜਿਹੜੀਆਂ ਕਈਆਂ ਲੋਕਾਂ ਨੂੰ ਉਲਝਾਇਆ ਜਾਂਦਾ ਸੀ, ਉਹਨਾਂ ਹਰਨੀਆਂ ਦਾ ਸ਼ਿਕਾਰ ਹੋ ਜਾਂਦੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਤੁਹਾਡੇ ਕੋਲ ਲੋਕ ਮਤਲਬ ਕਿ ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੈਂ ਜਗਰਾਜ ਸਿੰਘ ਨਾਮ ਜੀ।
ਠੀਕ ਹੈ ਜੀ। ਤੁਹਾਨੂੰ ਇਹ ਮਤਲਬ ਜਿਹੜਾ ਲੋਕਾਂ ਨੂੰ ਠੀਕ ਕਰਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੀ?
ਇਹਨੂੰ ਮੈਨੂੰ 37 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਠੀਕ ਹੈ।
ਹਾਂਜੀ, ਪੂਰੇ 37 ਸਾਲ।
ਠੀਕ ਹੈ।
ਹਾਂਜੀ।
ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਨੇ, ਤੁਹਾਡਾ ਜਿਹੜਾ ਪਿੰਡ ਹੈ ਕਿਹੜਾ ਹੈ ਤੇ ਜਿੱਥੇ ਜਿੱਥੇ ਆਪਾਂ ਬੈਠੇ ਹਾਂ ਉਹ ਮੁਹੱਲੇ ਦਾ ਪ੍ਰੋਪਰ ਦੱਸ ਦਿਓ ਜੀ।
ਹਾਂਜੀ। ਹਾਂਜੀ, ਹਾਂਜੀ, ਮੰਡੀ ਕਲਾਂ ਪਿੰਡ ਹੈ ਜੀ।
ਮੰਡੀ ਕਲਾਂ ਪਿੰਡ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ।
ਜਿਸ ਜਗ੍ਹਾ 'ਤੇ ਹੁਣ ਅਸੀਂ ਤੁਹਾਡੇ ਘਰੇ ਬੈਠੇ ਹਾਂ, ਇਹਨੂੰ ਮੁਹੱਲਾ ਜਾਂ ਗੁਆਂਢ ਕੀ ਕਹਿੰਦੇ ਨੇ ਜੀ? ਜਾਂ ਤੁਹਾਡੇ ਕੋਲ ਕੋਈ ਆਉਣਾ ਚਾਹੁੰਦਾ ਤਾਂ ਕਿੱਥੋਂ ਦੀ ਕਿੱਥੋਂ ਆ ਸਕਦਾ ਹੈਗਾ ਜੀ?
ਇਹ ਜੀ ਔਲਖ ਬੱਤੀ ਵੱਜਦੀ ਹੈ ਜੀ। ਇਹ ਮੌੜ ਰੋਡ ਹੈਗਾ। ਇਹ ਰਾਮਪੁਰੋਂ ਚੱਲ ਕੇ ਇਹ ਦੂਜਾ ਮੇਰਾ ਪਹਿਲਾ ਪਿੰਡ ਜਿਹੜਾ ਮੇਰਾ ਮੰਡੀ ਕਲਾਂ ਹੀ ਆਉਂਦਾ।
ਠੀਕ ਹੈ।
ਹਾਂ, ਮੌੜ ਰੋਡ 'ਤੇ।
ਅਸਾਂ ਹੁਣ ਤੁਸੀਂ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਕਰਦੇ ਹੋ?
ਇੱਕ ਤਾਂ ਜੀ ਕਰਦੇ ਅਸੀਂ ਉਹ ਆਪਣਾ ਨਲਾਂ ਦਾ ਇਲਾਜ ਕਰਦੇ ਜੀ, ਬਹੁਤ ਵਧੀਆ ਹੈਗਾ ਵੀ ਜੇ ਹੁਣ ਆਪਣਾ ਕਿਸੇ ਨੂੰ ਸੋਜਾ ਹੋਇਆ ਹੋਵੇ ਅਤੇ ਗਾਹਾਂ ਗੋਲੀ ਤਾਹਾਂ ਚੜ੍ਹੀ ਹੋਵੇ ਅਤੇ ਨੀਚੇ ਗਈ ਹੋਵੇ ਅਤੇ ਇਹਦਾ ਇਲਾਜ ਆਪਣੇ ਕੋਲ ਛਾਤੀ ਹੈ ਜੀ। ਅਤੇ ਨਾਲ ਦਿੰਦੇ ਹਾਂ ਆਪਾਂ ਉਹ ਦਵਾਈ ਦਿੰਦੇ ਦੀ ਅਤੇ ਗਾਹਾਂ ਦਵਾਈ ਦਿੰਦੇ ਵੀ ਉਹਨੂੰ ਆ ਵੀ ਅਗਲਾ ਜਿਹੜੇ ਬੰਦੇ ਨੂੰ ਸਗੋਂ ਜ਼ਰੂਰਤ ਪਵੇ ਦਵਾਈ ਦੀ, ਅਤੇ ਆਪਾਂ ਹਰੇਕ ਨੂੰ ਦਵਾਈ ਦਿੰਦੇ ਨਹੀਂ ਜੀ। ਅਤੇ ਐਂ ਉਹ ਕਰਦੇ ਵੀ ਇਲਾਜ ਫਰੀ ਕਰਦੇ ਹਾਂ, ਮਾਲਸ਼ ਵੀ ਕਰਦੇ ਹਾਂ।
ਠੀਕ ਹੈ।
ਹਾਂਜੀ।
ਅਸਾਂ ਜਾਣੀ ਕਿ ਤੁਹਾਡੇ ਕਹਿੰਦਾ ਭਾਵ ਆ ਵੀ ਕਿਸੇ ਨੂੰ ਉਲਝਾਇਆ ਨਹੀਂ ਜਾਂਦਾ।
ਕਹਿੰਦਾ ਵੀ ਤੇਰੇ ਹਰਨੀਆਂ ਅਤੇ ਗਾਹਾਂ ਹਰਨੀਆਂ ਉਹਦੇ ਹੁੰਦੀਆਂ ਨਹੀਂ, ਅਤੇ ਮੈਂ ਅੰਗੂਠਾ ਰੱਖਣ ਸਾਰ ਦੱਸ ਦੂੰਗਾ ਵੀ ਆ ਭਾਈ ਤੇਰੇ ਹਰਨੀਆਂ ਵੀ ਆ ਤੂੰ ਆਪਦਾ ਆਪਰੇਸ਼ਨ ਕਰਾ।
ਹਾਂ, ਜਿਵੇਂ ਕਈ ਲੋਕਾਂ ਨੂੰ ਜਦੋਂ ਡਾਕਟਰ ਕਿਸੇ ਭੁਲੇਖੇ 'ਚ ਪਾ ਦਿੰਦੇ, ਉਹ ਡਰ ਜਾਂਦੇ ਇੱਕਦਮ।
ਹਾਂਜੀ ਹਾਂਜੀ।
ਡਰ ਜਾਂਦੇ ਨੇ, ਤੁਹਾਨੂੰ ਇਹ ਹੁੰਦਾ ਮੇਰੇ ਹਰਨੀਆਂ ਨੇ, ਪਤਾ ਨਹੀਂ ਕੀ ਹੋ ਜਾਊਗਾ, ਪਰਿਵਾਰ ਦੇ ਵਿੱਚ ਬੜਾ ਹੀ ਡਰ ਦਾ ਮਾਹੌਲ ਜਿਹਾ ਬਣ ਜਾਂਦਾ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤਾਂ ਜਿਵੇਂ ਤੁਹਾਡੇ ਕੋਲੇ ਲੋਕ ਆਉਂਦੇ ਨੇ, ਤੁਹਾਡੇ ਕੋਲੇ ਆਉਣ ਤੋਂ ਬਾਅਦ ਤੁਸੀਂ ਉਹਨੂੰ ਸਪਸ਼ਟ ਕਰ ਦਿੰਦੇ ਹੋ ਉਹਦੇ ਹਰਨੀਆਂ ਹੈ ਜਾਂ ਨਹੀਂ ਹੈਗੀਆਂ, ਹੈ ਨਾ?
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਅਤੇ ਕਈ ਵਾਰੀ ਹਰਨੀਆਂ ਨਹੀਂ ਹੁੰਦੀਆਂ ਤਾਂ ਤੁਸੀਂ ਉਹਨਾਂ ਨੂੰ ਵੈਸੇ ਹੀ ਮਾਲਿਸ਼ ਕਰਕੇ ਠੀਕ ਕਰ ਦਿੰਦੇ ਹੋ।
ਹਾਂਜੀ ਹਾਂਜੀ।
ਅਤੇ ਬਹੁਤ ਪਹਿਲਾਂ ਤਾਂ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਮਤਲਬ ਲੋਕਾਂ ਨੂੰ ਭੁਲੇਖੇ 'ਚੋਂ ਵੀ ਕੱਢਦੇ ਹੋ ਅਤੇ ਲੋਕਾਂ ਨੂੰ ਸਹੀ ਰਾਹ ਵੀ ਪਾਉਂਦੇ ਹੋ, ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਅਤੇ ਦੋਸਤੋ, ਜਿਵੇਂ ਤੁਹਾਨੂੰ ਅੰਕਲ ਜਗਰਾਜ ਸਿੰਘ ਜੀ ਨੇ ਦੱਸਿਆ ਗਾ ਕਿ ਕਈਆਂ ਲੋਕਾਂ ਦੇ ਹਰਨੀਆਂ ਹੁੰਦੀਆਂ ਨਹੀਂ, ਵੈਸੇ ਲੋਕਾਂ 'ਚ ਡਰ ਦਾ ਮਾਹੌਲ ਬਣਾਇਆ ਜਾਂਦਾ, ਲੋਕਾਂ ਦੇ ਵੈਸੇ ਹੀ ਆਪਰੇਸ਼ਨ ਕੀਤੇ ਵੀ ਜਾਂਦੇ ਨੇ, ਪਰ ਕਈਆਂ ਲੋਕਾਂ ਨੂੰ ਜਿਹਨੂੰ ਨਹੀਂ ਪਤਾ ਹੈਗਾ ਕਿ ਜਿਹੜੀ ਬਿਮਾਰੀ ਅਸਲ ਹੈ ਜਾਂ ਨਾੜਾ ਦੱਬਣ ਕਰਕੇ ਹੁੰਦੀ ਆ, ਤਾਂ ਸਾਡੇ ਨਾਲ ਅੰਕਲ ਜਗਰਾਜ ਸਿੰਘ ਜੀ ਮੰਡੀ ਕਲਾਂ ਤੋਂ ਸਾਡੇ ਨਾਲ ਬੈਠੇ ਨੇਗੇ। ਇਹਨਾਂ ਨੇ ਅਨੇਕਾਂ ਲੋਕਾਂ ਨੂੰ ਠੀਕ ਕੀਤਾ, ਅਨੇਕਾਂ ਲੋਕ ਠੀਕ ਹੋ ਕੇ ਗਏ ਨੇ। ਤੁਹਾਨੂੰ ਜਿਵੇਂ ਅਸੀਂ ਨੀਚੇ ਦੋ ਪਰਸਨਾਂ ਨਾਲ ਮਿਲਾਇਆ ਸੀ, ਉਹ ਵੀ ਇਹਨਾਂ ਕੋਲੋਂ ਠੀਕ ਹੋ ਕੇ ਗਏ ਨੇਗੇ।
ਗੱਲ ਕਰਦੇ ਹਾਂ ਆਪਾਂ ਇਹਨਾਂ ਦੁਬਾਰਾ ਫਿਰ ਕਿ ਇਹਨਾਂ ਨੇ ਜਿਹੜਾ ਇਹ ਇਲਾਜ ਕਰਨ ਦਾ ਜਿਹੜਾ ਗੁਰਮੰਤਰ ਹੈ, ਇਹ ਇਹਨਾਂ ਨੇ ਕਿੱਥੋਂ ਲਿਆ ਗਾ ਤੇ ਕਿਵੇਂ ਸਿੱਖੇ ਜੀ? ਹਾਂਜੀ।
ਤੇ ਉਹ ਜੀ ਬਰਨਾਲੇ ਦੇ ਪਿੰਡ ਵਿੱਚ ਹੋਏਗਾ, ਹਮੀਦੀ ਪਿੰਡ ਹੈ ਜੀ, ਤੇ ਉਹ ਬਾਬੇ ਦਾ ਨਾਂ ਸੀਗਾ ਜਾਗਰ ਸਿੰਘ ਜੀ।
ਜਿਹੜੇ ਤੁਹਾਡੇ ਗੁਰੂ ਸੀਗੇ?
ਹਾਂਜੀ।
ਠੀਕ ਹੈ।
ਇਹ ਮੈਨੂੰ ਗੁਰ ਉਹਨਾਂ ਨੇ ਦਿੱਤਾ ਜੀ।
ਠੀਕ ਹੈ।
ਹਾਂ, ਬਾਬਾ ਜਾਗਰ ਸਿੰਘ ਜੀ, ਹਾਂਜੀ, ਹਮੀਦੀ ਪਿੰਡ ਦਾ।
ਠੀਕ ਹੈ।
ਹਾਂਜੀ।
ਅੱਛਾ, ਵੱਡੀ ਗੱਲ ਇਹ ਵੀ ਅੰਕਲ ਜੀ, ਬੜੇ ਲੋਕ ਉੱਥੇ ਬੈਠੇ ਹੁੰਦੇ ਆ,
ਹਾਂਜੀ ਹਾਂਜੀ।
ਜਿਹਦੇ ਵਿੱਚ ਇੱਕ ਚੁਣਵੇਂ ਬੰਦੇ ਦੀ ਬੰਦਾ ਚੋਣ ਕਰਦਾ ਜੋ ਉਹਦੇ ਲਾਇਕ ਹੁੰਦਾ, ਹਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਿਵੇਂ ਮੰਨ ਲਓ ਹੋਰ ਵੀ ਬਹੁਤ ਸਾਰੇ ਉੱਥੇ ਹਮੀਦੀ ਪਿੰਡ ਦੇ ਲੋਕ ਹੋਣਗੇ, ਬਹੁਤ ਸਾਰੇ ਲੋਕ ਐਸੇ ਹੋਣਗੇ ਜਿਹੜੇ ਉਹਨਾਂ ਜਾ ਕੇ ਸੇਵਾ ਕਰਦੇ ਹੋਣਗੇ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ।
ਉਹਨਾਂ ਨੇ ਤੁਹਾਨੂੰ ਚੁਣਿਆ ਵੀ ਇਹ ਜਿਹੜਾ ਗੁਰ ਸੀ ਤੁਹਾਨੂੰ ਦੇਣਾ।
ਹਾਂਜੀ। ਹਾਂਜੀ।
ਜਿਵੇਂ ਕਹਿੰਦੇ ਹੁੰਦੇ ਆ, ਜਦੋਂ ਪਰਮਾਤਮਾ ਕਿਸੇ ਨੂੰ ਦਿੰਦਾ, ਜਾਂ ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਘੁਮਿਆਰ ਤੋਂ ਘੜਾ ਲੈਂਦੇ ਹਾਂ, ਆਪਾਂ ਟਣਕਾ ਕੇ ਦੇਖਦੇ ਹਾਂ ਨਾ ਵੀ ਉਹ ਲੈਣ ਦੇ ਯੋਗ ਹੈ ਜਾਂ ਨਹੀਂ ਹੈਗਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਸ ਤਰ੍ਹਾਂ ਪਰਮਾਤਮਾ ਪਹਿਲਾਂ ਦੇਖਦਾ ਵੀ ਉਹ ਲੈਣ ਦੇ ਯੋਗ ਹੈ ਨਹੀਂ ਹੈਗਾ। ਤਾਂ ਤੁਹਾਡੇ ਤੇ ਉਹਨਾਂ ਨੇ ਕਿਰਪਾ ਕੀਤੀ, ਤੁਹਾਨੂੰ ਗੁਰ ਦਿੱਤਾ।
ਹਾਂਜੀ।
ਤਾਂ ਹੁਣ ਤੱਕ ਤੁਸੀਂ ਕਿੰਨੇ ਲੋਕਾਂ ਦਾ ਭਲਾ ਕਰ ਚੁੱਕੇ ਹੋ?
ਮੇਰਾ ਖਿਆਲ ਹੈ ਜੀ 6-7 ਹਜ਼ਾਰ ਬੰਦਾ ਹੈਗਾ ਮੇਰੇ ਕੋਲੇ।
ਠੀਕ ਹੈ।
ਉਹ ਸਾਰੇ ਬਿਲਕੁਲ ਠੀਕ ਹੈ ਅਤੇ ਉਹਨਾਂ ਦੇ ਮੈਨੂੰ ਫੋਨ ਵੀ ਆਉਂਦੇ ਨੇ ਵੀ ਜੇ ਅਸੀਂ ਬਿਲਕੁਲ ਠੀਕ ਹਾਂ।
ਠੀਕ ਹੈ। ਅੱਛਾ, ਉਹ ਲੋਕ ਜਿਹੜੇ ਤੁਹਾਡੇ ਕੋਲੇ ਆਏ ਆ, ਉਹ ਤੁਹਾਡੇ ਆਸ-ਪਾਸ ਦੇ ਸੀ ਜਾਂ ਮਤਲਬ ਕਾਫੀ ਬਾਹਰੋਂ?
ਵੀ ਬੰਦੇ ਤਾਂ ਉਹ ਦੂਜਾ ਆਪਣਾ ਉਹ ਅਮਰੀਕਾ 'ਚੋਂ ਆ ਗਏ।
ਠੀਕ ਹੈ।
ਇੱਥੇ ਉਹ ਸਾਰੇ ਜਮਾਂ ਐਂ ਪੂਰੇ ਵਧੀਆ ਠੀਕ ਹੋ ਕੇ ਗਏ ਨਾ।
ਹੂੰ।
ਨਹੀਂ ਕੋਈ ਉਹ ਦੂਜਾ ਜਲੰਧਰ ਤੋਂ, ਲੁਧਿਆਣੇ ਤੋਂ, ਫਗਵਾੜੇ ਤੋਂ, ਨਵੇਂ ਸ਼ਹਿਰ ਤੋਂ, ਸਾਰੇ ਆਏ ਆਏ ਨੇ।
ਹੂੰ। ਠੀਕ ਹੈ।
ਹਾਂਜੀ।
ਯਾਨੀ ਇਲਾਜ ਹੋਣ ਤੋਂ ਬਾਅਦ ਜਿਹੜਾ ਤੁਹਾਡਾ ਕੋਰਸ ਹੈ ਨਾ, ਉਹ ਮਤਲਬ ਕਿੰਨੇ ਕੁ ਟਾਈਮ ਦਾ ਹੋਊਗਾ ਜੀ?
ਹਾਂਜੀ।
ਮਹੀਨਾ, 2 ਮਹੀਨਾ ਜਾਂ ਕੁਝ ਦਿਨਾਂ ਦਾ ਹੀ ਹੈ?
ਉਹ ਸਾਰਾ ਹਫ਼ਤੇ ਦਾ ਜੀ, ਇੱਕ ਹਫ਼ਤੇ ਦਾ।
ਇੱਕ ਹਫ਼ਤੇ ਦਾ। ਠੀਕ ਹੈ।
ਹਾਂਜੀ, ਬਿਲਕੁਲ।
ਤਾਂ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਜਿਹੜੀਆਂ ਉਹਦੀਆਂ ਨਾੜਾਂ ਨੇ ਤਾਂ ਜਾਂ ਉਹਦੇ 'ਚ ਜਿਹੜਾ ਤੁਸੀਂ ਕਿਹਾ ਸੀ ਵੀ ਉਹ ਡਾਕਟਰ ਨੇ ਭੁਲੇਖੇ 'ਚ ਰੱਖਿਆ ਜਾਂਦਾ ਵੀ ਉਹਦੇ ਉਹ ਚੀਜ਼ਾਂ ਨਹੀਂ ਹੈਗੀਆਂ ਜੀ?
ਹਾਂਜੀ। ਨਹੀਂ ਜੀ, ਉਹ ਤਾਂ ਫਿਰ ਮੇਰਾ ਅੰਗੂਠਾ ਦੱਸਦਾ ਹੈਗਾ।
ਤਜਰਬੇ ਦਾ।
ਹਾਂਜੀ, ਤਜਰਬੇ ਦਾ।
ਠੀਕ ਹੈ।
ਹਾਂ, ਵੀ ਤੇ ਹਰਨੀਆਂ ਹੈਗੀਆਂ ਕਿ ਜਾਂ ਨਹੀਂ।
ਠੀਕ ਹੈ।
ਕਿਉਂ ਵੀ ਇਹਦੇ ਉਹ ਵੱਧ ਗਦੂਦ ਵੱਧਦੇ, ਗਦੂਦਾਂ ਦਾ ਵੀ ਦੱਸ ਦਿੰਦਾ ਮੈਂ।
ਠੀਕ ਹੈ।
ਹਾਂਜੀ, ਇਲਾਜ ਹੈਗਾ ਇਹ ਅਤੇ ਪਰ ਬਿਨਾਂ ਹਰਨੀਆਂ ਤੋਂ।
ਹੂੰ। ਠੀਕ ਹੈ।
ਹਾਂਜੀ, ਹੋਰ ਇਲਾਜ ਹੈਗਾ ਸਾਰਾ ਇਹਦੇ ਕੋਲ।
ਠੀਕ ਹੈ।
ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਜਿਹੜੇ ਇਹ ਸਭ ਕੁਝ ਮਤਲਬ ਹੋ ਜਾਂਦੇ ਨੇ, ਇਹ ਮਤਲਬ ਕਿੱਥੇ ਜਾ ਕੇ ਮਤਲਬ ਕਿੱਥੇ ਦਿੱਕਤ ਕੀ ਆਉਂਦੀ ਜਿਹੜੇ ਮਤਲਬ ਇਹ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਇਨਸਾਨ ਜੀ, ਜਾਂ ਡਿੱਗਣ ਦੇ ਨਾਲ ਹੋ ਜਾਂਦਾ ਜਾਂ ਭਾਰ ਚੱਕਣ ਨਾਲ ਜੀ, ਕਿੱਦਾਂ?
ਅਤੇ ਇਹ ਜੀ ਭਾਰ ਨਾਲ ਵੀ ਹੁੰਦਾ ਹੈ। ਇੱਕ ਆਪਾਂ ਜਦੋਂ ਉਹ ਦੂਜਾ ਲਿੰਕਾਂ ਦੇ ਵਿੱਚ ਉਹ ਆਪਣਾ ਹਲ ਪਾਉਂਦੇ ਹਾਂ ਟਰੈਕਟਰ ਦੇ, ਅਤੇ ਉਹ ਦੂਜਾ ਲੱਤ ਮਾਰਦੇ ਹਾਂ ਅਤੇ ਉਹਦੇ ਨਾਲ ਵੀ ਹੋ ਜਾਂਦਾ ਹੈ।
ਹੂੰ। ਠੀਕ ਹੈ।
ਅਤੇ ਉਹ ਦੂਜਾ ਛੋਟੇ ਬੱਚੇ ਦੀ ਲਈ ਵੀ ਹੁਣ ਇੱਕ ਬਾਂਹ ਫੜ ਕੇ ਚੱਕ ਲਈਏ ਤਾਂ ਉਹਦੇ ਨਾਲ ਵੀ ਹੋ ਜਾਂਦਾ।
ਹੂੰ। ਬੱਚੇ ਨੂੰ ਪ੍ਰੋਬਲਮ ਆ ਜਾਵੇ।
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਓ ਤੁਹਾਡੇ ਕੋਲੇ ਇਸ ਤਰ੍ਹਾਂ ਬੱਚੇ ਦੀ ਕੋਈ ਦਵਾਈ ਲੈਣ ਆਉਂਦਾ ਤਾਂ ਤੁਸੀਂ ਕਿੰਨੀ ਤੋਂ ਕਿੰਨੀ ਉਮਰ ਤੱਕ ਬੱਚੇ ਨੂੰ ਦਵਾਈ ਦਿੰਦੇ ਹੋ?
ਹਾਂ, 7 ਸਾਲ ਦੇ ਬੱਚੇ ਨੂੰ ਅਸੀਂ ਦਵਾਈ ਦਿੰਦੇ ਨਹੀਂ ਜੀ, ਵੀ ਉੱਪਰ ਦੇ ਦਿੰਦੇ।
ਠੀਕ ਹੈ। ਯਾਨੀ ਜਿਹੜੇ 7 ਸਾਲ ਤੋਂ ਵੱਡੀ ਵੱਧ ਉਮਰ ਦੇ ਨੇ, ਤੁਸੀਂ ਉਸ ਤੋਂ ਉੱਪਰ ਦਵਾਈ ਦਿੰਦੇ, ਨੀਚੇ ਨਹੀਂ ਦਿੰਦੇ?
ਨਾ ਜੀ, ਬਿਲਕੁਲ ਨਹੀਂ।
ਠੀਕ ਹੈ। ਉਹਦੇ ਨਾਲ ਉਹਨੂੰ ਕੀ ਕਾਰਨ ਹੈ ਜੀ ਮੰਨ ਲਓ?
ਹਾਂ, ਕਿਵੇਂ ਜੀ?
ਮਤਲਬ ਜੇ ਮੰਨ ਲਓ ਛੋਟੇ ਬੱਚੇ ਨੂੰ ਦਿੰਦੇ ਆ ਤਾਂ ਉਹਦੇ ਨਾਲ ਕੀ ਨੁਕਸਾਨ ਹੋ ਸਕਦਾ ਜੀ?
ਨਹੀਂ ਜੀ, ਇਹ ਲਈ ਵੀ ਹੈ ਕੋਈ ਨੁਕਸਾਨ ਨਹੀਂ ਹੁੰਦਾ ਇਹਦਾ ਉਹ, ਪਰ ਅਸੀਂ ਪੈਸੇ ਦਿੰਦੇ ਨਹੀਂ ਦਵਾਈ ਉਹਨੂੰ।
ਠੀਕ ਹੈ। ਠੀਕ ਹੈ।
ਹਾਂਜੀ।
ਠੀਕ ਹੈ।
ਹਾਂਜੀ।
ਯਾਨੀ ਕਿ ਦੋਸਤੋ, ਇਹਨਾਂ ਨੇ ਇੱਥੇ ਇਹ ਬਹੁਤ ਬੜੀ ਗੱਲ ਕਹੀ ਹੈ ਕਿ ਜੇਕਰ ਬੱਚੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਜਿਵੇਂ ਬੱਚੇ ਦੀ ਆਪਾਂ ਇੱਕ ਬਾਂਹ, ਕਈ ਵਾਰੀ ਆਪਾਂ ਚਾਹੁੰਦੀ ਚਾਹੁੰਦੀ ਦੇ ਵਿੱਚ ਲਾਡ ਲਾਡ ਦੇ ਵਿੱਚ ਇੱਕ ਬੱਚੇ ਦੀ ਬਾਂਹ ਖਿੱਚ ਕੇ ਚੱਕ ਲੈਂਦੇ ਹਾਂ, ਤਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਆ ਜਾਂਦੀ ਆ। ਆਪਾਂ ਕੀ ਕਰਦੇ ਹਾਂ, ਜਦੋਂ ਬੱਚਾ ਤਕਲੀਫ 'ਚ ਹੁੰਦਾ, ਭੱਜ ਦੌੜ ਕਰਦੇ ਹਾਂ, ਉੱਥੇ ਜਾਂਦੇ ਹਾਂ, ਇੱਥੇ ਜਾਂਦੇ ਹਾਂ, ਵੱਡੇ ਵੱਡੇ ਡਾਕਟਰਾਂ ਕੋਲ ਜਾਂਦੇ ਹਾਂ, ਭੁਲੇਖੇ 'ਚ ਪਤਾ ਨਹੀਂ ਕਿੰਨਾ ਕੁ ਪੈਸਾ ਪੱਟ ਦਿੰਦੇ ਹਾਂ। ਪਰ ਸਾਡੇ ਕੋਲੇ ਜਗਰਾਜ ਸਿੰਘ ਜੀ ਪਿੰਡ ਮੰਡੀ ਕਲਾਂ ਤੋਂ ਮੌਜੂਦ ਬੈਠੇ ਨੇ। ਇਹਨਾਂ ਨੇ ਦੱਸਿਆ ਕਿ ਅਸੀਂ 9 ਸਾਲ ਤੋਂ ਉੱਪਰ ਜਿਹੜੇ ਨੇ ਬੱਚੇ ਵੀ ਨੇ, ਜੇਕਰ ਇੱਦਾਂ ਦਿੱਕਤ ਹੁੰਦੀ ਸੀ, ਉਹਨਾਂ ਨੂੰ ਵੀ ਦਵਾਈ ਦਿੰਦੇ ਹਾਂ। ਪਰ ਜਿਹੜਾ ਉਹਦਾ ਖਰਚਾ ਗਾ ਜਾਂ ਜਿਹੜਾ ਆਪਾਂ ਕੋਰਸ ਕਹਿ ਦਈਏ ਦਵਾਈ ਖਾਣ ਦਾ, ਕੋਈ ਬੜਾ ਲੰਬਾ ਨਹੀਂ, ਇੱਕ ਹਫ਼ਤੇ ਦੇ ਵਿੱਚ ਠੀਕ ਹੋ ਜਾਂਦੇ ਨੇਗੇ। ਅਤੇ ਬਹੁਤ ਵਧੀਆ ਲੱਗਿਆ ਸਾਨੂੰ ਤਾਂ ਇਹਨਾਂ ਨਾਲ ਮਿਲ ਕੇ ਜੀ। ਅਤੇ ਜਿਹੜੇ ਇਹ ਲੋਕ ਨੇ, ਇਹਨਾਂ ਕੋਲ ਬਹੁਤ ਜ਼ਿਆਦਾ ਠੀਕ ਹੋ ਕੇ ਗਏ ਨੇਗੇ। ਅਤੇ ਹੋਰ ਕੀ ਕਹਿਣਾ ਚਾਹੋਗੇ ਜੀ?
ਹੋਰ ਠੀਕ ਹੈ ਜੀ, ਬਸ ਆਹੀ ਗੱਲ ਸੀ ਜੀ।
ਠੀਕ ਹੈ ਜੀ।
ਇਹ ਇੱਕ ਅਸੀਂ ਦਵਾਈ ਦਿੰਦੇ ਹਾਂ, ਆਹ ਦੂਜੇ ਵੇਲੇ ਜਿਹਨੂੰ ਕਹਿੰਦੇ ਆ ਵੀ ਹਾਂ ਮੇਰੀ ਰਿੰਗਣ ਹੋ ਗਈ ਆ, ਪੁਲੇ 'ਚੋਂ ਚੀਸ ਪੈਂਦੀ ਹੈ ਜਾਂ ਸਾਰੀ ਸੁੱਕਾ ਲੱਤ 'ਚ ਆਉਂਦੀ ਹੈ, ਅਤੇ ਉਹਦੀ ਵੀ ਦਵਾਈ ਆਪਣੇ ਕੋਲ ਹੈਗੀ ਜੀ, ਬਣਾ ਕੇ ਦਿੰਦੇ ਸੀ।
ਉਹਦਾ ਕੋਰਸ ਕਿੰਨੇ ਟਾਈਮ ਦਾ ਹੋਇਆ ਜੀ?
ਅਤੇ ਉਹਦਾ 12 ਦਿਨਾਂ ਦਾ ਜੀ ਸਾਰਾ ਜੀ, 12 ਕੁੱਲ।
ਠੀਕ ਹੈ, ਹਫ਼ਤੇ ਦੇ 2 ਹਫ਼ਤੇ ਵਿੱਚ ਵਿੱਚ ਹੀ ਜਾਣੀ।
ਹਾਂਜੀ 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 ਹਾਂਜੀ।
ਅਸਾਂ ਦੋਸਤੋ, ਇਹ ਸੀਗੇ ਸਾਡੇ ਨਾਲ ਅੰਕਲ ਜਗਰਾਜ ਸਿੰਘ ਜੀ, ਜਿਨ੍ਹਾਂ ਨੇ ਆਪਣੇ ਜ਼ੁਬਾਨੀ ਦੱਸਿਆ ਕਿ ਜਿਹੜੇ ਲੋਕ ਨੇ ਇੱਥੋਂ ਠੀਕ ਹੋ ਕੇ ਗਏ ਨੇ। ਜਿਵੇਂ ਬਹੁਤ ਸਾਰੇ ਲੋਕ ਹਰਨੀਆਂ ਦੇ ਭੁਲੇਖੇ ਵਿੱਚ ਰਹਿ ਕੇ ਵੱਡੀ ਲੁੱਟ ਕਰਾਈ ਜਾਂਦੇ ਨੇਗੇ, ਪਰ ਜਿਹੜਾ ਉਹਨਾਂ ਦਾ ਰੋਗ ਛੋਟਾ ਜਿਹਾ ਹੁੰਦਾ। ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਉਹਨਾਂ ਨੂੰ ਮਾਲਸ਼ ਕਰਨ ਦੇ ਨਾਲ ਠੀਕ ਕਰਦੇ ਹਾਂ। ਅਨੇਕਾਂ ਲੋਕ ਨੇ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਬਾਹਰਲੇ ਕੰਟਰੀਆਂ ਦੇ ਵਿੱਚ ਵੀ ਇਹਨਾਂ ਨੇ ਦੱਸਿਆ ਕਿ ਉਹ ਇਹਨਾਂ ਕੋਲੋਂ ਠੀਕ ਹੋ ਕੇ ਗਏ ਨੇ, ਅੱਜ ਵੀ ਉਹ ਦਵਾਈ ਮੰਗਵਾ ਕੇ ਇਹਨਾਂ ਕੋਲੋਂ ਖਾਂਦੇ ਨੇਗੇ। ਲੋਕ ਕਹਿੰਦੇ ਨੇ ਬਾਈ ਅੰਕਲ ਉਹਨਾਂ ਦਾ ਕੰਟੈਕਟ ਨਹੀਂ ਦੱਸਿਆ ਜਾਂਦਾ ਅਤੇ ਅਸੀਂ ਉਹਨਾਂ ਤੋਂ ਇਲਾਜ ਕਰਵਾਉਣਾ ਸੀਗਾ, ਤਾਂ ਅੰਕਲ ਜੀ ਨੂੰ ਕਹਾਂਗੇ ਉਹ ਆਪਣਾ ਮੋਬਾਈਲ ਨੰਬਰ ਵੀ ਦੱਸਣਗੇ ਤਾਂ ਆਪਣਾ ਜਿਹੜਾ ਘਰ ਹੈ ਉਹ ਵੀ ਦੱਸਣਗੇ ਕਿੱਥੇ ਉਹਦੇ ਕਿੱਥੇ ਬਣਿਆ ਹੈਗਾ ਜੀ। ਹਾਂਜੀ ਅੰਕਲ, ਕੀ ਮੋਬਾਈਲ ਨੰਬਰ ਤੁਹਾਡਾ ਜੀ?
9804904397।
ਠੀਕ ਹੈ ਜੀ।
ਹਾਂਜੀ।
ਇਹ ਆਪਣੀ ਲੋਕੇਸ਼ਨ ਵੀ ਦੱਸ ਦਿਓ, ਮਤਲਬ ਕਿੱਥੋਂ ਆ ਕੇ ਕਿੱਥੇ ਆਉਣਾ ਪੈਂਦਾ ਜੀ ਆਪਾਂ ਨੂੰ ਜੀ।
ਅਤੇ ਇਹ ਜੀ ਮੰਡੀ ਕਲਾਂ ਪਿੰਡ ਹੈ ਜੀ।
ਹਾਂਜੀ।
ਬਦਿਆਲੇ ਵਾਲਾ ਕੱਚਾ ਰਾਹ ਵੱਜਦਾ ਜੀ।
ਠੀਕ ਹੈ।
ਅਤੇ ਅਸੀਂ ਨਹੀਂ ਜੀ ਰਹਿੰਦੇ ਖੇਤ 'ਚ।
ਠੀਕ ਹੈ।
ਹਾਂਜੀ।
ਅੱਛਾ, ਤੁਸੀਂ ਫਿਰ ਮਤਲਬ ਜੇ ਮੰਨ ਲਓ ਕੋਈ ਕभी ਦੂਰੋਂ ਕੋਈ ਚੱਲ ਕੇ ਆਉਂਦਾ, ਤੁਸੀਂ ਘਰੇ ਹੁੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਘਰੇ ਹੁੰਦੇ ਜੀ।
ਠੀਕ ਹੈ।
ਹਾਂਜੀ।
ਅਤੇ ਜਾਂ ਦੋਸਤੋ, ਜਿਵੇਂ ਤੁਸੀਂ ਚੱਲ ਕੇ ਆਉਣਾ ਤਾਂ ਅੰਕਲ ਜੀ ਨੇ ਆਪਣਾ ਮੋਬਾਈਲ ਨੰਬਰ ਬੋਲ ਦਿੱਤਾ ਗਾ। ਤੁਸੀਂ ਇਹਨਾਂ ਦੇ ਮੋਬਾਈਲ 'ਤੇ ਪਹਿਲਾਂ ਗੱਲ ਕਰਕੇ ਫਿਰ ਇਹਨਾਂ ਕੋਲ ਆ ਸਕਦੇ ਹੋ, ਇਹਨਾਂ ਨੂੰ ਟਾਈਮ ਲੈ ਕੇ ਵੀ ਆ ਸਕਦੇ ਹੋ। ਵੈਸੇ ਤਾਂ ਅੰਕਲ ਜੀ ਨੇ ਦੱਸ ਹੀ ਦਿੱਤਾ ਕਿ ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਘਰੇ ਹੀ ਹੁੰਦੇ ਨੇ। ਕਈ ਵਾਰ ਆਪਾਂ ਸਾਰੇ ਪਰਿਵਾਰ ਕਹਾਂਗੇ ਕਿ ਆਪਾਂ ਨੂੰ ਕਿਸੇ ਨਾ ਕਿਸੇ ਰੁਝੇਵਾਂ ਵਾਸਤੇ ਬਾਹਰ ਵੀ ਜਾਣਾ ਪੈਂਦਾ ਗਾ। ਤੁਸੀਂ ਇਹਨਾਂ ਨਾਲ ਮੋਬਾਈਲ 'ਤੇ ਕੰਟੈਕਟ ਕਰਕੇ ਇਹਨਾਂ ਕੋਲ ਆ ਸਕਦੇ ਹੋ। ਸ਼ਰਤੀਆ ਇਲਾਜ ਹੈ, ਜਿਵੇਂ ਇਹਨਾਂ ਨੇ ਦੱਸਿਆ ਗਾ ਕਿ ਜਿਹੜਾ ਇਲਾਜ ਹੈ ਇਹਨਾਂ ਕੋਲ ਬਹੁਤ ਸਾਰੇ ਲੋਕ ਠੀਕ ਹੋ ਕੇ ਗਏ ਨੇ ਅਤੇ ਕਿਸੇ ਨੂੰ ਕੋਈ ਐਡੀ ਦਿੱਕਤ ਨਹੀਂ ਗੀ। ਕੋਈ ਬਾਹਲਾ ਵੱਡਾ ਜਿਹੜਾ ਕੋਰਸ ਨਹੀਂ ਹੈਗਾ, ਹਫ਼ਤੇ ਦੇ ਵਿੱਚ ਇੱਕ ਕੋਰਸ ਹੈਗਾ, ਜਿਹੜਾ ਕਿ ਹਫ਼ਤੇ ਵਿੱਚ ਹੀ ਦਵਾਈ ਖਾਣੀ ਆ ਔਰ ਬੰਦਾ 9 ਬਰ 9 ਹੋ ਜਾਂਦਾ ਹੈਗਾ। ਅਤੇ ਜਿਵੇਂ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਜਿਵੇਂ ਅੰਕਲ ਜੀ ਤੁਹਾਨੂੰ ਐਡਰੈਸ ਦੱਸ ਦਿੱਤਾ, ਤੁਹਾਨੂੰ ਮੈਂ ਵੀ ਦੱਸ ਦੇਵਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਵੀ ਪਾਸੇ ਆਓਗੇ ਤਾਂ ਇੱਥੇ ਰਾਮਪੁਰੇ ਆਉਣਾ ਪੈਂਦਾ ਹੈ। ਰਾਮਪੁਰੇ ਦਾ ਪੁਲ ਉਤਰਨ ਸਾਰ, ਜਾਂ ਆਪਾਂ ਕਹਿ ਦਈਏ ਰਾਮਪੁਰੇ ਦਾ ਪੁਲ ਚੜ੍ਹਨ ਸਾਰ ਮੰਡੀ ਕਲਾਂ ਨੂੰ ਰਸਤਾ ਜਾਂਦਾ ਹੈ। ਤਾਂ ਉੱਧਰ ਜਾਣ ਤੋਂ ਬਾਅਦ, ਉਦੋਂ ਬਾਅਦ ਜਦੋਂ ਆਪਾਂ ਅੱਗੇ ਦੀ ਚੱਲਦੇ ਹਾਂ, 2-3 ਕਿਲੋਮੀਟਰ ਅੱਗੇ ਚੱਲ ਕੇ ਇੱਕ ਡਰੈਨ ਦਾ ਪੁਲ ਆਉਂਦਾ ਹੈ। ਡਰੈਨ ਦੇ ਪੁਲ 'ਤੇ ਨਾਲ ਹੀ ਸੜਕ ਮੁੜਦੀ ਆ, ਜਿਹੜੀ ਮੰਡੀ ਕਲਾਂ ਦੇ ਪਿੰਡ ਵਿੱਚ ਵੜਦੀ ਆ। ਵੜਨ ਤੋਂ ਬਾਅਦ ਦੋ ਟਾਵਰ ਆਉਂਦੇ ਨੇ। ਦੋ ਟਾਵਰ ਲੰਘਣ ਤੋਂ ਬਾਅਦ ਅੱਗੇ ਬਦਿਆਲੇ ਵਾਲੇ ਰੋਡ ਤੇ ਇਹਨਾਂ ਦਾ ਘਰ ਹੈ। ਤਾਂ ਉੱਥੇ ਕੋਈ ਬਹੁਤੀ ਦੂਰ ਨਹੀਂ ਹੈਗਾ, ਇਹਨਾਂ ਜਿਹੜਾ ਮਕਾਨ ਹੈ ਸਾਹਮਣੇ ਦਿਖਾਈ ਦਿੰਦਾ ਗਾ। ਤਾਂ ਤੁਸੀਂ ਇਹਨਾਂ ਨੂੰ ਪਿੰਡੋਂ ਵੀ ਪੁੱਛ ਸਕਦੇ ਹੋ, ਕਿਉਂਕਿ ਬੱਚੀ ਬੱਚਾ ਇਹਨਾਂ ਨੂੰ ਪ੍ਰੋਪਰ ਤਰੀਕੇ, ਵਧੀਆ ਤਰੀਕੇ ਨਾਲ ਜਾਣਦਾ ਗਾ ਕਿ ਇਹਨੇ ਪਿੰਡ ਦੇ ਵਿੱਚ ਵੀ ਬਹੁਤ ਮਸ਼ਹੂਰ ਨੇ। ਇੱਥੇ ਬਹੁਤ ਲੋਕ ਵੱਡੀ ਗਿਣਤੀ ਦੇ ਵਿੱਚ ਇਹਨਾਂ ਕੋਲੋਂ ਠੀਕ ਹੋ ਕੇ ਜਾਂਦੇ ਨੇਗੇ। ਅੰਕਲ ਜੀ ਨੇ ਤੁਹਾਨੂੰ ਮੋਬਾਈਲ ਨੰਬਰ ਵੀ ਦੱਸ ਦਿੱਤਾ। ਦੋਸਤੋ, ਅਸੀਂ ਵੀ ਇਹਨਾਂ ਦੀਆਂ ਬਹੁਤ ਸਾਰੀਆਂ ਇਹਨਾਂ ਦੀ ਚਰਚਾ ਸੁਣੀ ਸੀਗੀ, ਤਾਂ ਸਾਡਾ ਵੀ ਦਿਲ ਕੀਤਾ ਕਿ ਅਸੀਂ ਅੰਕਲ ਜੀ ਨੂੰ ਤੁਹਾਡੇ ਰੂਬਰੂ ਕਰੀਏ, ਤਾਂ ਕਿ ਤੁਸੀਂ ਵੀ ਇਸ ਵੀਡੀਓ ਦੇ ਜ਼ਰੀਏ ਠੀਕ ਹੋ ਸਕੋ, ਡਾਕਟਰਾਂ ਦੀ ਵੱਡੀ ਲੁੱਟ ਤੋਂ ਬਚ ਸਕੋ। ਜਿਵੇਂ ਅਸੀਂ ਤੁਹਾਨੂੰ ਅੰਕਲ ਜਗਰਾਜ ਸਿੰਘ ਜੀ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।